ਇਹ ਦੇਖੋ ਜੀ, ਤੀਆਂ ਦਾ ਤਿਉਹਾਰ ਤੇ ਨਨਾਣ ਤੇ ਭਰਜਾਈ ਦਾ ਨਾ ਪਿਆਰ ਦਾ ਇੱਕ ਅਟੁੱਟ ਰਿਸ਼ਤਾ ਆ। ਜਦੋਂ ਵਿਆਹੀ ਹੋਈ ਕੁੜੀ ਆਪਣੇ ਪੇਕੇ ਘਰ ਆਉਂਦੀ ਆ ਤੇ ਭਰਜਾਈ ਨਾਲ ਇਹੀ ਇੱਕ ਮੌਕਾ ਆ ਜਦੋਂ ਇੱਕ ਦੂਸਰੇ ਨਾਲ ਪਿਆਰ ਨਾਲ ਸਪੈਂਡ ਦੂਰ ਕਰਕੇ ਗਿੱਧਾ ਪਾਉਂਦੀਆਂ, ਕਿੱਕਲੀ ਪਾਉਂਦੀਆਂ।
ਸਾਰੇ ਗਿਲੇ ਸ਼ਿਕਵੇ ਦੂਰ ਕਰਕੇ।
ਇਸ ਕਰਕੇ ਤੇ ਨਨਾਣ ਤੇ ਭਰਜਾਈ ਦੇ ਪਿਆਰ ਦਾ ਪ੍ਰਤੀਕ ਹੈ ਇਹ।
ਅੱਛਾ, ਤੁਸੀਂ ਪੰਜਾਬ ਦੇ ਵਿਰਸੇ ਨੂੰ ਆਪਣੇ ਆਪ ਤੇ ਲਪੇਟਿਆ ਆ, ਆਪਣੇ ਆਪ ਤੇ ਸ਼ਿੰਗਾਰਿਆ ਆ, ਘਰ ਵਾਲੇ ਦਾ ਕਿੰਨਾ ਕੁ ਖਰਚਾ ਕਰਾ?
ਘਰ ਵਾਲੀਆਂ ਹੁੰਦੀਆਂ ਹੀ ਖਰਚਾ ਕਰਾਉਣ ਵਾਲੂ।
ਅੱਛਾ, ਕਿਹਾ ਨਹੀਂ ਕਿ ਖਰਚਾ ਜ਼ਿਆਦਾ ਹੁੰਦਾ ਹੋਵੇ, ਥੋੜਾ ਘੱਟ ਕਰ ਲੈ?
ਜਿੰਨਾ ਖਰਚਾ ਕਰਾਂਗੇ ਉਨੇ ਵੱਧ ਹੋਣਗੇ।
ਅੱਛਾ, ਕੋਈ ਬੋਲੀ ਪਾ ਕੇ ਸੁਣਾ ਦਿਓ।
ਸਾਉਣ ਮਹੀਨਾ ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ।
ਨਾਲ ਹੀ ਸਾਰੇ।
ਹਾਂ, ਇੱਕ ਦੂਜੇ ਨੂੰ ਕਹਿੰਦੀ ਨੀ ਆ ਜਾ ਭਾਬੀ, ਪੀਂਘ ਹੁਲਾਰੇ ਲੈਂਦੀ, ਨੀ ਆ ਜਾ ਭਾਬੀ ਝੂਟ ਲੈ, ਪੀਂਘ ਹੁਲਾਰੇ ਲੈਂਦੀ, ਨੰਦੇ ਝੂਟ ਲੈ।
ਲਓ ਜੀ, ਮਾਰਵਲ ਰਸੋੜ ਕਵਿਤਾ ਜੀ,
ਹੁਲਾਰੇ ਲੈਂਦੀ ਨੀ ਆ ਜਾ ਨਣਦੇ ਝੂਟ ਲੈ, ਪੀਂਘ ਹੁਲਾਰੇ ਲੈਂਦੀ।
ਸੌਰੀ ਰੇਨੂ ਜੀ, ਰੇਨੂ ਜੀ।